MSP ਦੀ ਲੜਾਈ ਵਿੱਚ ਅੱਜ ਇੱਕ ਨਵਾਂ ਨਵੀਂ ਗੱਲ, ਕੱਲ੍ਹ ਇੱਕ ਮੇਰੇ ਸਾਹਮਣੇ ਕੋਈ ਡਾਕੂਮੈਂਟ ਆਇਆ ਜਿਹੜਾ ਸਾਡੇ ਉਹਨਾਂ ਸਾਥੀਆਂ ਨੇ ਭਾਰਤ ਸਰਕਾਰ ਨੂੰ ਪੇਸ਼ ਕੀਤਾ। ਉਹਦਾ ਮੈਂ ਅੱਜ ਮੇਰਾ ਮੀਡੀਆ 'ਚ ਬਿਆਨ ਹੈ, ਮੈਂ ਵਿਰੋਧ ਕੀਤਾ ਕਿ ਜੇ ਇਸ ਤਰ੍ਹਾਂ ਕਰੋਗੇ, ਜੇ ਇੱਦਾਂ ਦਾ ਸਰਕਾਰ ਕੋਈ ਸਮਝੌਤਾ ਕਰੇਗੀ ਤਾਂ ਅਸੀਂ ਇਹ ਤੋਂ ਵੀ ਵੱਡਾ ਅੰਦੋਲਨ ਕਰਾਂਗੇ। ਉਹਨਾਂ ਨੇ ਕਿਹਾ ਪਿਛਲੀ ਮੀਟਿੰਗ 'ਚ ਆਰਗੂਮੈਂਟਸ ਬਈ ਜੀ ਪਤਾ ਨਹੀਂ ਕੋਈ, ਮੈਂ ਇਕਨੋਮਿਕਸ ਦਾ ਤਾਂ ਸਟੂਡੈਂਟ ਨਹੀਂ, ਮੈਨੂੰ ਨਹੀਂ ਸਮਝ ਕੋਈ ਹੈ ਐਸੀ ਕੋਈ ਥਿਉਰੀ ਹੈ। ਉਹਨੇ ਕਿਹਾ ਵੀ ਕੋਈ ਇਕਨੋਮਿਕ ਥਿਉਰੀ ਹੈ ਵੀ ਜੇ ਪੱਚੀ ਜਾਂ ਤੀਹ ਪਰਸੈਂਟ ਮਾਰਕੀਟ ਤੋਂ ਤੁਸੀਂ ਮਾਲ ਕੋਈ ਖਰੀਦ ਲਓ ਤਾਂ ਬਾਕੀ ਦਿਆਂ ਦੀ ਕੀਮਤਾਂ ਇੰਨੀਆਂ ਚੜ੍ਹ ਜਾਂਦੀਆਂ, ਕੋਈ ਲੋੜ ਹੀ ਨਹੀਂ ਸਾਨੂੰ ਇੰਨੇ ਇੰਨੀ ਕੁ ਸਰਕਾਰ ਖਰੀਦ ਕਰ ਲਵੇ ਤੇ ਬਾਕੀ ਦੀ ਤੇ ਸਾਨੂੰ MSP ਦੀ ਕਾਨੂੰਨੀ ਗਰੰਟੀ ਦਾ ਕਾਨੂੰਨ ਬਣਾ ਦੇ। ਤੇ ਮੇਰਾ ਸਵਾਲ ਹੈ ਵੀ ਅਸੀਂ ਇੱਕ ਸੌ ਪੈਂਤੀ ਕੁ ਲੱਖ ਟਨ ਕਣਕ ਹਰ ਸਾਲ ਕੇਂਦਰੀ ਅੰਨ ਭੰਡਾਰ 'ਚ ਦਿੰਦੇ ਹਾਂ। ਜੇ ਪੈਂਤੀ ਲੱਖ ਉਹਨਾਂ ਨੇ ਖਰੀਦ ਲਿਆ, ਸੌ ਲੱਖ ਛੱਡਤੀ, ਏਡੀ ਸਰਪਲਸ ਮਾਰਕੀਟ 'ਚ ਕਿੱਥੇ ਜਾਏਗਾ? ਇੱਕ ਸੌ ਪਚਾਸੀ ਲੱਖ ਟਨ ਰਾਊਂਡ ਅਬਾਊਟ ਹਰ ਸਾਲ ਅਸੀਂ ਝੋਨਾ ਸੈਂਟਰਲ ਪੂਲ 'ਚ ਦਿੰਦੇ ਹਾਂ। ਸੱਠ ਉਹਨਾਂ ਨੇ ਖਰੀਦ ਲਿਆ, ਇੱਕ ਸੌ ਪੱਚੀ ਨੂੰ ਕੌਣ ਖਰੀਦੇਗਾ? ਅਸੀਂ ਇਹਦੇ ਤੇ ਸਹਿਮਤ ਨਹੀਂ। ਪਰ ਜੇ ਕੋਈ ਇਸ ਗੱਲ ਤੇ ਫੈਸਲਾ ਕਰੇਗਾ ਵੀ MSP ਚੌਥਾ ਹਿੱਸਾ ਖਰੀਦ ਲਓ, ਬਾਕੀ ਨਾ ਸਰਕਾਰ ਖਰੀਦੇ, ਸਾਡੀ ਇਹਦੇ ਤੇ ਸਹਿਮਤੀ ਨਹੀਂ, ਫਿਰ ਅਸੀਂ ਅੰਦੋਲਨ ਹੋਰ ਵੱਡਾ ਕਰਾਂਗੇ। ਬਹੁਤ ਬਹੁਤ ਧੰਨਵਾਦ।
ਤੇ ਖਨੌਰੀ ਸ਼ੰਭੂ ਮੋਰਚੇ ਨੇ ਰਾਜੇਵਾਲ ਦੇ ਦਾਅਵੇ ਨੂੰ ਸਿਰੇ ਤੋਂ ਖਾਰਜ ਕੀਤਾ ਹੈ, ਸਿਰੇ ਤੋਂ ਨਕਾਰਿਆ ਹੈ। ਰਾਜੇਵਾਲ ਗਲਤ ਦਾਅਵਾ ਕਰ ਰਹੇ ਨੇ। ਖਨੌਰੀ ਮੋਰਚੇ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ, ਜੋ ਮੀਟਿੰਗ 'ਚ ਨਹੀਂ ਸੀ ਉਸ ਨੂੰ ਕੀ ਪਤਾ, ਅਸੀਂ ਪੱਚੀ ਤੋਂ ਤੀਹ ਪਰਸੈਂਟ ਫਸਲ ਖਰੀਦ ਦੀ ਗੱਲ ਨਹੀਂ ਕੀਤੀ। ਇਸ ਗੱਲ ਦਾ ਜ਼ਿਕਰ ਖਨੌਰੀ ਮੋਰਚੇ ਦੇ ਵੱਲੋਂ ਕੀਤਾ ਗਿਆ। ਅਸੀਂ MSP ਤੇ ਸੌ ਪਰਸੈਂਟ ਫਸਲ ਖਰੀਦ ਦੀ ਗੱਲ ਕੀਤੀ ਹੈ ਤੇ ਰਾਜੇਵਾਲ ਆਪਣਾ ਜੋ ਡਾਕੂਮੈਂਟ ਹੈ, ਦਸਤਾਵੇਜ਼ ਜਿਸ ਦਾ ਉਹ ਜ਼ਿਕਰ ਦੇ ਰਹੇ ਨੇ, ਉਹ ਪੇਸ਼ ਕਰਨ। ਸ਼ੰਭੂ ਮੋਰਚੇ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ, ਜੇ ਕੋਈ ਦਸਤਾਵੇਜ਼ ਨਹੀਂ ਤਾਂ ਰਾਜੇਵਾਲ ਮੁਆਫੀ ਮੰਗੇ।
ਦੇਖੋ, ਇਸ ਕਿਸਮ ਦੀ ਕੋਈ ਗੱਲਬਾਤ ਨਹੀਂ ਹੈਗੀ ਹੈਗੀ ਨਾ ਮੀਟਿੰਗ ਦੇ ਵਿੱਚ ਇਹ ਏਜੰਡਾ ਸੀਗਾ। ਠੀਕ ਹੈ ਜੀ। ਕਿਸੇ ਵੀ ਸਾਡੇ ਭਰਾ ਨੂੰ ਕੋਈ ਮੁਤਲਕਾ ਲੱਗਦਾ ਵਾ, ਪ੍ਰੈਸ 'ਚ ਜਾਣ ਦੀ ਬਜਾਏ ਉਹਨੂੰ ਸਿੱਧੀ ਸਾਡੇ ਨਾਲ ਗੱਲ ਕਰਨੀ ਚਾਹੀਦੀ ਆ। ਅੰਦਰ ਨਾ ਤਾਂ ਇਸ ਕਿਸਮ ਦੀ ਕੋਈ ਗੱਲ ਹੋਈ ਆ ਤੇ ਨਾ ਇਹੋ ਜਿਹੀ ਕੋਈ ਗੱਲ ਹੈਗੀ। ਦੇਖੋ, ਇਸ ਕਿਸਮ ਦੀ ਕੋਈ ਗੱਲਬਾਤ ਨਹੀਂ ਹੈਗੀ ਹੈਗੀ ਨਾ ਮੀਟਿੰਗ ਦੇ ਵਿੱਚ ਇਹ ਏਜੰਡਾ ਸੀਗਾ। ਠੀਕ ਹੈ ਜੀ। ਕਿਸੇ ਵੀ ਸਾਡੇ ਭਰਾ ਨੂੰ ਕੋਈ ਮੁਤਲਕਾ ਲੱਗਦਾ ਵਾ, ਪ੍ਰੈਸ 'ਚ ਜਾਣ ਦੀ ਬਜਾਏ ਉਹਨੂੰ ਸਿੱਧੀ ਸਾਡੇ ਨਾਲ ਗੱਲ ਕਰਨੀ ਚਾਹੀਦੀ ਆ। ਅੰਦਰ ਨਾ ਤਾਂ ਇਸ ਕਿਸਮ ਦੀ ਕੋਈ ਗੱਲ ਹੋਈ ਆ ਤੇ ਨਾ ਇਹੋ ਜਿਹੀ।
ਤੇ ਸਰਵਨ ਸਿੰਘ Pandher ਦੇ ਵੱਲੋਂ ਵੀ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਜੋ ਮੀਟਿੰਗ ਹੋਈ ਸੀ ਕੇਂਦਰ ਸਰਕਾਰ ਦੇ ਨਾਲ ਤਮਾਮ ਕਿਸਾਨ ਆਗੂਆਂ ਦੀ, ਇਹੋ ਜਿਹਾ ਕੋਈ ਵੀ ਪ੍ਰਪੋਜ਼ਲ ਸਾਡੇ ਵੱਲੋਂ ਨਹੀਂ ਰੱਖਿਆ ਗਿਆ। ਇਸ ਗੱਲ ਦਾ ਜ਼ਿਕਰ ਉਹਨਾਂ ਦੇ ਵੱਲੋਂ ਕੀਤਾ ਗਿਆ ਕਿ ਪਹਿਲਾਂ ਇਹੋ ਜਿਹੇ ਬਿਆਨ ਦੇਣ ਤੋਂ ਪਹਿਲਾਂ ਸਾਡੇ ਨਾਲ ਉਹਨਾਂ ਦੇ ਵੱਲੋਂ ਗੱਲਬਾਤ ਕੀਤੀ ਜਾਣੀ ਚਾਹੀਦੀ ਸੀ। ਤੇ ਖਨੌਰੀ ਮੋਰਚੇ ਦੇ ਵੱਲੋਂ, ਸ਼ੰਭੂ ਮੋਰਚੇ ਦੇ ਵੱਲੋਂ ਜੋ ਰਾਜੇਵਾਲ ਦੇ ਵੱਲੋਂ ਦਾਅਵਾ ਕੀਤਾ ਗਿਆ, ਉਸ ਨੂੰ ਸਿਰੇ ਤੋਂ ਖਾਰਜ ਕੀਤਾ ਹੈ, ਸਿਰੇ ਤੋਂ ਨਕਾਰਿਆ। ਹਾਲਾਂਕਿ ਖਨੌਰੀ ਮੋਰਚੇ ਨੇ ਸਾਫ਼ ਤੌਰ ਤੇ ਕਿਹਾ ਹੈ ਕਿ ਰਾਜੇਵਾਲ ਗਲਤ ਦਾਅਵਾ ਕਰ ਰਹੇ ਨੇ, ਇਹੋ ਜਿਹੀ ਕੋਈ ਵੀ ਗੱਲ ਮੀਟਿੰਗ ਦੇ ਦੌਰਾਨ ਨਹੀਂ ਹੋਈ। ਹਾਲਾਂਕਿ ਰਾਜੇਵਾਲ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਆ ਪ੍ਰਪੋਜ਼ਲ ਰੱਖਿਆ ਗਿਆ ਹੈ ਜਿਸ ਸਭ ਦੇ ਚਲਦੇ ਕਿ ਪੱਚੀ ਤੋਂ ਤੀਹ ਪਰਸੈਂਟ ਫਸਲ ਸਰਕਾਰ MSP ਤੇ ਖਰੀਦ ਲਵੇ ਤੇ ਜੋ ਬਾਕੀ ਦੀ ਫਸਲ ਹੈ ਉਸ ਤੇ ਆਟੋਮੈਟਿਕਲੀ ਉਸ ਦੇ ਜੋ ਰੇਟ ਨੇ ਉਹ ਵੱਧ ਜਾਣਗੇ। ਹਾਲਾਂਕਿ ਇਸ ਦਾਅਵੇ ਨੂੰ ਸਿਰੇ ਤੋਂ ਖਨੌਰੀ ਮੋਰਚੇ ਦੇ ਵੱਲੋਂ, ਦੂਸਰੇ ਪਾਸੇ ਜੇ ਜ਼ਿਕਰ ਕਰੀਏ ਤੇ ਸ਼ੰਭੂ ਮੋਰਚੇ ਦੇ ਵੱਲੋਂ ਸਿਰੇ ਤੋਂ ਖਾਰਜ ਕੀਤਾ ਗਿਆ ਹੈ। ਇਸ ਗੱਲ ਦਾ ਜ਼ਿਕਰ ਵੀ ਮਨਜੀਤ ਰਾਏ ਕਿਸਾਨ ਆਗੂ ਦੇ ਕਰਦੇ ਹੋਏ ਨਜ਼ਰ ਆਏ ਸੀ ਕਿ ਜੇ ਕੋਈ ਇਹੋ ਜਿਹਾ ਡਾਕੂਮੈਂਟ ਸਾਹਮਣੇ ਆਇਆ ਹੈ ਤੇ ਉਹ ਡਾਕੂਮੈਂਟ ਦਸਤਾਵੇਜ਼ ਪੇਸ਼ ਕਰਨ, ਜਿਸ ਸਭ ਦੇ ਚਲਦੇ ਜੇ ਡਾਕੂਮੈਂਟ ਉਹਨਾਂ ਦੇ ਵੱਲੋਂ ਪੇਸ਼ ਨਹੀਂ ਕੀਤਾ ਜਾ ਸਕਦਾ ਤੇ ਉਹ ਜੋ ਆ ਸਟੇਟਮੈਂਟ ਦਿੱਤੀ ਗਈ ਹੈ ਉਸ ਤੇ ਮੁਆਫੀ ਮੰਗੇ।